ਤਾਂ ਤਸਵੀਰਾਂ ਤੁਹਾਡੇ ਨਾਲ ਮੋਹਾਲੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਵੋਟ ਪਾਉਣ ਦੇ ਲਈ ਆ ਰਹੇ ਨੇ। ਪੋਲਿੰਗ ਬੂਥ ਦੇ ਬਾਹਰ ਦੀਆਂ ਤਸਵੀਰਾਂ ਨੇਗੀਆਂ। Riyasat News ਦੇ ਵੱਲੋਂ ਅਹਿਮ ਕਵਰੇਜ ਕੀਤੀ ਗਈ ਹੈ, ਜਿਸ ਦਰਮਿਆਨ ਲੋਕਾਂ ਨੇ ਆਪਣੇ ਆਪਣੇ ਵਿਊ ਪੁਆਇੰਟ ਦੱਸੇ ਨੇਗੇ ਕਿ ਕਿਸਨੇ ਜਿਹੜੀ ਵੋਟ ਪਾਣੀ ਹੈ ਔਰ ਕਿਹੜਾ ਕਿੱਥੋਂ ਵੋਟ ਪਾਉਣ ਦੇ ਲਈ ਆਇਆ ਔਰ ਵੋਟ ਪਾਉਣ ਦੇ ਸਮੇਂ ਕਿਸੇ ਨੂੰ ਕੀ ਸਮੱਸਿਆ ਕੋਈ ਆਈ ਹੈ ਜਾਂ ਨਹੀਂ। ਤਾਂ ਸਾਰੀ ਗੱਲਬਾਤ ਅਸੀਂ ਕੀਤੀ ਹੈਗੀ ਹੈ। ਤਾਂ ਦੱਸ ਦਈਏ ਕਿ 8,12,500 ਕੁਛ ਜਿਹੜੇ ਲੋਕ ਨੇਗੇ, ਮੋਹਾਲੀ ਦੀ ਜਨਤਾ ਹੈ, ਜਿਹਦੇ ਵਿੱਚ ਜਿਹੜੀ ਇਹਦੇ ਵਿੱਚ VOTING ਜਾਣੀ ਹੈ, ਅਨੰਦਪੁਰ ਸਾਹਿਬ ਔਰ ਪਟਿਆਲਾ ਦੇ ਵਿੱਚ ਇਹ ਵੰਡਿਆ ਜਾਂਦਾ ਹੈਗਾ। ਤਾਂ ਵੋਟ ਅੱਜ ਉੱਥੇ ਪੈ ਰਹੀ ਹੈਗੀ ਹੈ। ਤਾਂ ਵੱਖੋ ਵੱਖਰੇ ਇਲਾਕਿਆਂ ਤੋਂ, ਸੀਟਾਂ ਤੋਂ, ਹਲਕਿਆਂ ਤੋਂ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਈਆਂ ਨੇਗੀਆਂ। ਤਾਂ ਹੁਣ ਤੱਕ ਦੀ VOTING percentage ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਮੋਹਾਲੀ ਦਾ ਕੀ ਹਾਲ ਹੈ, ਆਓ ਜਾਣਦੇ ਹਾਂ।
ਬਸ ਜਿਹੜਾ ਜਿੱਤ ਗਿਆ, ਜਿੱਤ ਗਿਆ।
ਅੱਛਾ, ਤੁਸੀਂ ਵੀ ਸਸਪੈਂਸ ਰੱਖਿਆ ਜੀ?
ਹੋਰ।
ਯਾਨੀ ਕਿ ਆਮ ਆਦਮੀ ਪਾਰਟੀ, ਯਾਨੀ ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਹੈਗੇ ਤੁਸੀਂ?
ਖੁਸ਼, ਸਾਰਿਆਂ ਤੋਂ ਖੁਸ਼ ਹਾਂ ਅਸੀਂ। ਆਹ ਜਿਹੜਾ ਜਿਹੜਾ ਅੱਗੇ ਆ ਜਾਏ, ਸਾਡੇ ਵਾਸਤੇ ਉਹੀ ਠੀਕ ਹੈ।
ਠੀਕ ਹੈ ਮਾਤਾ ਜੀ।
ਹਾਂ, ਠੀਕ।
Thank you.
Bye.
ਕਿਵੇਂ ਲੱਗ ਰਿਹਾ ਜੀ, ਨਵੀਂ ਸਰਕਾਰ ਬਣਾਉਣ ਜਾ ਰਹੇ ਹੋ?
ਦੇਖੋ ਜੀ, ਹੁਣ ਕੀ ਹੁੰਦਾ, ਇਹ ਤਾਂ 4 ਤਰੀਕ ਹੀ ਪਤਾ ਲੱਗੂਗਾ ਜਦੋਂ ਰਿਜ਼ਲਟ ਆਊਗਾ।
ਨਹੀਂ, ਸਿੱਧੀ ਗੱਲ ਹੈ, ਹਰ ਬੰਦਾ ਇੱਕ ਸਰਕਾਰ ਬਣਾਉਣ ਦਾ ਦਮ ਰੱਖਦਾ ਹੈ।
ਹਾਂ, ਅਸੀਂ ਤੇ ਆਮ ਆਦਮੀ ਚਾਹੁੰਦੇ ਹਾਂ ਵਾ ਦੁਬਾਰਾ ਆਵੇ।
ਤੁਸੀਂ ਦੁਬਾਰਾ ਰਵਾਇਤ ਤੋੜਨੀ ਚਾਹੁੰਦੇ ਹੋ?
ਹਾਂਜੀ।
ਦੇਖਿਆ ਜਾਵੇ ਤਾਂ ਬਿਜਲੀ ਦੇ ਬਿੱਲ ਮਾਫ ਹੋਏ, ਇਸ ਕਰਕੇ?
ਨਹੀਂ, ਵੈਸੇ ਵੀ ਠੀਕ ਹੈ, ਹਰ ਸਾਈਡ ਲਓ, ਸਾਰੇ ਕੰਮ ਹੋ ਰਹੇ Punjab ਵਿੱਚ, ਦੇਖ ਲਓ। ਹਾਂ।
ਠੀਕ ਹੈ।
ਹਾਂਜੀ।
ਵੋਟ ਪਾਉਣ ਚੱਲੇ ਜੀ?
ਹਾਂਜੀ।
ਕਿਹਨੂੰ ਪਾਉਣ ਚੱਲੇ ਜੀ?
ਇਹ ਤੇ ਆ ਕੇ ਦੱਸਾਂਗੇ, ਹੁਣ ਪਹਿਲਾਂ ਨਹੀਂ ਦੱਸੀਦਾ। ਹਾਂ।
ਅੱਛਾ, ਕਿਵੇਂ ਦੇਖਦੇ ਹੋ, ਨਵੀਂ ਸਰਕਾਰ ਬਣਾਉਣ ਜਾ ਰਹੇ ਹੋ?
ਬਿਲਕੁਲ ਬਿਲਕੁਲ, ਬਣਨੀ ਚਾਹੀਦੀ ਨਵੀਂ।
ਅੱਛਾ, ਯਾਨੀ ਜੋ ਮੌਜੂਦਾ ਹੈ, ਉਹਦਾ ਕਾਰਜਕਾਲ ਠੀਕ ਨਹੀਂ ਸੀ?
ਨਹੀਂ, ਬਦਲਾਅ ਆਉਣਾ ਚਾਹੀਦਾ ਹੈ। ਇੱਕ ਹੀ ਥੋੜ੍ਹੇ ਲਿਆ, 10 ਸਾਲ ਉਸੇ ਨਹੀਂ ਰਾਜ ਕਰੀ ਜਾਂਦੇ, ਇੱਕ ਨਹੀਂ।
ਅੱਛਾ, ਪਾ ਕੇ ਆਏ ਹੋ, ਕਿਵੇਂ ਦੇਖਦੇ ਹੋ, ਵੋਟ ਪਾ ਕੇ ਆਏ ਹੋ?
ਬਹੁਤ ਅੱਛਾ ਹੈ ਜੀ।
ਕਿਹਨੂੰ ਪਾ ਕੇ ਆਏ ਜੀ?
ਕਿਹਨੂੰ ਪਾ ਕੇ ਆਏ, ਇਹ ਨਹੀਂ ਦੱਸਣਾ, ਇਹ 4 ਤਰੀਕ ਦੱਸੇਗੀ।
ਇਹ ਗੁਪਤ ਹੈ ਜੀ।
ਹਾਂਜੀ।
ਇਹ ਗੁਪਤ ਹੈ।
ਇਹ ਗੁਪਤ ਹੈ। ਇਹ ਦੱਸਦੇ ਦੱਸਦੇ ਫਿਰ ਤਾਂ ਸਾਡਾ ਭੰਡਾ ਫੋੜ ਹੋ ਗਿਆ।
ਠੀਕ ਹੈ ਜੀ, ਬਹੁਤ ਵਧੀਆ ਰਿਹਾ।
ਕਿਹਨੂੰ ਕਿਹਨੂੰ ਪਾਈਏ ਜੀ?
ਚਲੋ, ਜਿਹਨੂੰ ਵੀ ਪਾਤੀ ਹੈ, ਕੋਈ ਗੱਲ ਨਹੀਂ।
ਕੀ ਲੱਗਦਾ ਤੁਹਾਨੂੰ, ਕਿਹੜੀ ਸਰਕਾਰ?
ਸਰਕਾਰ ਮੈਨੂੰ ਤਾਂ ਲੱਗਦਾ ਵੀ Bhagwant Mann ਹੀ ਆਏਗਾ।
ਅੱਛਾ ਜੀ। ਤੇ ਲੋਕ ਤਾਂ ਕਹਿੰਦੇ ਵੀ ਹੁਣ ਆਮ ਆਦਮੀ ਪਾਰਟੀ ਨੇ ਕੁਝ ਕੀਤਾ ਨਹੀਂ।
ਹਾਂਜੀ।
ਲੋਕ ਤਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਕੀਤਾ ਨਹੀਂ ਕੁਝ।
ਨਹੀਂ, ਵੇਖੋ, ਆਮ ਪਾਰਟੀ ਨੇ ਵੀ ਕੀਤਾ ਤੇ ਹੈ ਜਿਹੜਾ ਕੀਤਾ ਹੈਗਾ। ਹੁਣ ਸਾਡੇ LI ਕੁਆਟਰਾਂ ਦੇ ਬਿੱਲ ਜਿਹੜੇ ਸੀ 3-3, 4-4 ਹਜ਼ਾਰ ਰੁਪਈਆ ਆਉਂਦੇ ਸੀ, ਇਹ ਚਲੋ ਸਾਲ ਡੇਢ ਸਾਲ ਹੋ ਗਿਆ ਵੀ ਬਿਲਕੁਲ ਜ਼ੀਰੋ ਆ ਰਿਹਾ। ਅਤੇ ਦੂਸਰੀ ਗੱਲ ਹੈ ਵੀ ਵੇਖੋ, ਜਿਹੜੇ ਮੁਲਾਜ਼ਮ ਕੱਚੇ ਸੀ, ਉਹ ਵੀ 40-45 ਹਜ਼ਾਰ ਜਿਹੜੇ ਮੁਲਾਜ਼ਮ ਉਹ ਪੱਕੇ ਕੀਤੇ ਆ। ਹਾਂਜੀ, ਬਾਕੀ ਜਿਹੜੇ ਕੰਮ ਕੀਤੇ, ਵੇਖੋ, ਹੁਣ ਡੇਢ ਦੋ ਸਾਲ ਦੇ ਵਿੱਚ ਨਵੀਂ ਸਰਕਾਰ ਜਦੋਂ ਆਉਂਦੀ ਹੈ, ਕੰਮ ਸੈੱਟ ਕਰਨਾ ਕੋਈ ਆਸਾਨ ਨਹੀਂ ਹੁੰਦਾ। ਅਤੇ ਬਾਕੀ ਵੇਖੋ, ਜੋ ਵੀ ਕੀਤਾ ਵਾ ਤੇ ਗਰੀਬਾਂ ਵਾਸਤੇ, ਭਲੇ ਵਾਸਤੇ ਠੀਕ ਕੀਤਾ ਵੈਸੇ।
ਕਿਵੇਂ ਦੇਖਦੇ ਹੋ, ਅੱਜ ਵੋਟ ਪਾ ਕੇ ਆਏ ਹੋ?
ਬਹੁਤ ਖੁਸ਼ੀ ਹੈ ਜੀ।
ਕਿੰਨਾਂ ਨੂੰ ਪਾਈ ਜੀ, ਦੱਸ ਸਕਦੇ ਹੋ?
ਆਪਣਾ ਹੱਕ ਨਹੀਂ, ਇਹ ਤਾਂ ਨਹੀਂ ਦੱਸ ਸਕਦੇ ਅਸੀਂ।
ਤੁਹਾਨੂੰ ਕੀ ਲੱਗਦਾ, ਕਿਹੜੀ ਸਰਕਾਰ ਆਏਗੀ?
ਦੇਖੋ, ਹੁਣ ਬਦਲਾਅ ਚਾਹੀਦਾ ਥੋੜ੍ਹਾ ਬਹੁਤਾ। ਪੁਰਾਣੀ ਸਰਕਾਰਾਂ ਤਾਂ ਹੁਣ ਪਤਾ ਹੀ ਹੈ, ਬਦਲੀ ਹੁੰਦੀਆਂ ਰਹਿਣ ਤਾਂ ਥੋੜ੍ਹਾ ਜਿਹਾ ਠੀਕ ਰਹਿੰਦਾ।
ਯਾਨੀ ਕਿ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਵੀ ਮੌਜੂਦਾ ਸਰਕਾਰ ਤਾਂ ਖੁਸ਼ ਨਹੀਂ ਹੈਗੀ?
ਮੌਜੂਦਾ ਸਰਕਾਰ ਕੋਈ ਵੀ ਕਿਸੇ ਦਾ ਵੀ ਖੁਸ਼ ਨਹੀਂ ਹੁੰਦੇ ਹੈ। ਚੇਂਜ ਹੋਣੀ ਚਾਹੀਦੀ ਇਹਨਾਂ ਦੀ, ਤਾਂ ਹੀ ਕੰਮ ਠੀਕ ਚੱਲਦਾ ਰਹਿੰਦਾ, ਥੋੜ੍ਹੀ ਚੇਂਜਿੰਗ ਹੁੰਦੀ ਰਹੇ।